ਰੁਪੋਂ ਗੰਦੇ ਯੋਗ ਨਹੀਂ ਰਹਿੰਦਾ ਪਰ ਪਤਾ ਵੀ ਪਾਪੀ ਮਨ ਇਹਨਾਂ ਗੁਲਾਮ ਰਹਿੰਦੇ ਚਿੱਤੇ ਰੱਖਿਓ ਮੰਜੇ ਤੇ ਬਿਮਾਰ ਤੇ ਆ ਸ਼ਰੀਰ ਵੀ ਪਿਛਲੇ ਕੀਤੇ ਪਾਪਾਂ ਨੂੰ ਚਿੱਤੇ ਕਰ ਕਰਕੇ ਮਨ ਚ ਭੋਗੀ ਜੀ ਸ਼ਰੀਰ ਬੁੱਢਾ ਹੋ ਜਾਂਦਾ ਹੈ ਬੁੱਢਾ ਹੋਇਆ ਸ਼ਰੀਰ ਪਿਛਲੇ ਕੀਤੇ ਵਿਕਾਰਾਂ ਨੂੰ ਚਿੱਤੇ ਕਰਕੇ ਫਿਰ ਤੁਗਦਾ ਰਹਿੰਦਾ ਮਨ ਇਹਨਾਂ ਗੁਲਾਮ ਮੈਂ ਇੱਕੋ ਚੀਜ਼ ਨਾਲ ਸੰਗਲ ਕੱਟੇ ਜਾਂਦੇ ਸ਼ਬਦ ਦੇ ਜਾ ਜਦੋਂ ਕੋਈ ਜਪਦਾ ਵਾਹਿਗੁਰੂ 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 ਮੰਨ ਦੇ ਉਹ ਗੁਲਮੀ ਦੇ ਸੰਗਲ ਟੁੱਟ ਜਾਣਗੇ ਗੁਰੂ ਨੇ ਦੋਏ ਚਿੰਜਾਂ ਦਿੱਤੀਆਂ ਸ਼ਬਦ ਤੇ ਸ਼ਸਤਰ ਕਦੇ ਵੇਖੋਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਚੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਵੇਖੋਗੇ ਸ਼ਸਤਰ ਸਦੇ ਹੋਏ ਇਵੇਂ ਮੇ ਤੁੰਟ ਸਾਥ ਕੋਣ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਰਵਾਜ਼ੇ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਚਰਨਾਂ ਵਿੱਚ ਕਦੇ ਵੇਖੋ ਉੱਥੇ ਵੀ ਸ਼ਸਤਰ ਪਏ ਕਿਉਂ ਸਾ ਸੰਗਤ ਇਹ ਕੋਈ ਸਜਾਵਟ ਦਾ ਨਿਸ਼ਾਨ ਨਹੀਂ ਹੈ ਸਜਾਵਟ ਖੁੱਲ੍ਹੇ ਬੁਲਦਸਤਿਆਂ ਨਾਲ ਹੋ ਜਾਂਦੀ ਹੈ ਸ਼ਬਦ ਤੇ ਸ਼ਸਤਰ ਦਾ ਗੁਰਮਤ ਵਿੱਚ ਗਹਿਰਾ ਪੰਛਤ ਹੈ ਸ਼ਬਦ ਜਪਨ ਨਾਲ ਮਨ ਦੀਆਂ ਗੁਲਾਮੀਆਂ ਵਿਕਾਰਾਂ ਦੀਆਂ ਟੁੱਟਦੀਆਂ ਨੇ ਔਰ ਸਾਧ ਸੰਗਤ ਉਤੋਂ ਬਾਅਦ ਸ਼ਸਤਰ ਸਿੱਖ ਨੂੰ ਤਾਕਤ ਦਿੰਦਾ ਹੈ ਜੇ ਬਾਣੀ ਤੌਰ ਤੇ ਕੋਈ ਕੰਮ ਨੂੰ ਗੁਲਾਮੀ ਪੈ ਜਾਏ ਸ਼ਸਤਰ ਤੋਂ ਬਿਨ ਬੇਰੋਗ ਗੁਲਾਮੀ ਦੂਰ ਨਹੀਂ ਹੁੰਦੀ ਜਿਨ੍ਹਾਂ ਕੰਮਾਂ ਨੇ ਕੋਲ ਸ਼ਸਤਰ ਤੱਕ ਸ਼ਕਤੀ ਰਹੀ ਸ਼ਸਤਰ ਸ਼ਕਤੀ ਦਾ ਪ੍ਰਤੀਕ ਹਿੰਦੀ ਦਾ ਮੁਹਾਵਰਾ ਬੜਾ ਮਸ਼ਹੂਰ ਹੋਇਆ ਕਿ ਜਿਸ ਕੀ ਲੱਠੀ ਉਸਕੀ ਬਹਿਸ ਇਹਦਾ ਅਰਥ ਹੈ ਜਿਹਦੇ ਹੱਥ ਵਿੱਚ ਤਾਕਤ ਸੱਜਣੋਂ ਦੁਨੀਆਂ ਉਹਦੀ ਬੋਲੀ ਬੋਲਦੀ ਜਿਹਦੇ ਹੱਥ ਵਿੱਚ ਸ਼ਕਤੀ ਹੈ ਸ਼ਸਤਰ ਸ਼ਕਤੀ ਦਾ ਪ੍ਰਤੀਕ ਹੈ ਦਮਾਂ ਚੀਜ਼ਾਂ ਦਾ ਪੰਚਤ ਗੁਰੂ ਦੇ ਘਰ ਵਿੱਚ ਰਿਹਾ ਦਸਵੇਂ ਪਾਤਸ਼ਾਹ ਨੇ ਇਸ ਧਰਤੀ ਦੇ ਲੋਕਾਂ ਨੂੰ ਇੱਕੋ ਗੱਲ ਸਮਝਾਈ ਉਹ ਸਿੱਖੋ ਸ਼ਬਦ ਜਪਣ ਨਾਲ ਮੰਦੀ ਗੁਲਾਮੀ ਖਤਮ ਹੋਏਗੀ ਇਹ ਸ਼ਸਤਰ ਤੋਂ ਬਗੈਰ ਅ ਜ਼ੁਲਮ ਕਰਨ ਵਾਲਿਆਂ ਦੀ ਗੁਲਾਮੀ ਦੇ ਸਿੰਗਲ ਨਹੀਂ ਟੁੱਟਣਗੇ ਗੁਰਮਤਿ ਅੰਦਰ ਸਿੱਖੀ ਦੇ ਅੰਦਰ ਨਾਮ ਜਪਣ ਵਾਲਿਆਂ ਵਿੱਚ ਵੀ ਇੱਕ ਦੋ ਇੱਕ ਟੜੰਦੀਆਂ ਦੇ ਜਿੱਦਣ ਗੱਲ ਸ਼ਸਤਰ ਬੋਣ ਵਾਲੇ ਤੇ ਸ਼ਹਾਦਤ ਦੇਣ ਵਾਲਿਆਂ ਦੀ ਆਏਗੀ ਸ਼ਹਾਦਤ ਦੇਣ ਵਾਲਿਆਂ ਵਿੱਚ ਵੀ ਇੱਕ ਦੋ ਇੱਕ ਟੜੰਦੀ ਇੱਥੇ